ਸਾਡੇ G R D film ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।
ਬਹੁਤ ਬਹੁਤ ਧੰਨਵਾਦ ਬੇਟਾ ਜੀ।
ਧੰਨਵਾਦ।
ਮੂਸੇਵਾਲ ਤੋਂ ਦਰਸ਼ਨ ਸਿੰਘ ਜੀ ਮੈਂਬਰ ਪੰਚਾਇਤ,
ਇਹ ਉਹ ਖਾਲੀ ਜਗ੍ਹਾ ਆ ਜਿੱਥੇ ਬੋਹੜ ਹੁੰਦਾ ਸੀ।
ਮੱਖਣ ਸਿੰਘ ਚੱਕ ਪੀਰਪੁਰ, ਜਸਪਾਲ ਸਿੰਘ ਕਾਂਗੜਾ, ਠੇਕੇਦਾਰ ਰਾਣਾ ਜੀ ਰਾਂਗੜਾ, ਜਗਤਾਰ ਸਿੰਘ ਜੀ ਢੱਡਾ ਦੇ
ਇਸ ਚੀਜ਼ ਨੂੰ ਰੋਸ ਨੂੰ ਲੈ ਕੇ ਇੱਥੇ ਧਰਨਾ ਲਗਾਇਆ ਜਾ ਰਿਹਾ।
ਵਿੱਚ ਲਗਭਗ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਗੋਲੀਆਂ ਲੈਣ ਜਾਂਦੇ ਆ, ਜਿਹੜੀਆਂ ਉੱਥੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਗੋਲੀਆਂ ਦਿੱਤੀਆਂ ਜਾਂਦੀਆਂ ਆ, ਉੱਥੇ ਬੈਠੇ ਰਹਿੰਦੇ ਆ। ਸਾਡੇ ਚੁੰਬੜ ਚੁੱਕਾ ਆ। ਪਹਿਲਾਂ ਤਾਂ ਜਿਹੜਾ ਅਕਾਲੀ ਦਲ ਸਰਕਾਰ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਖੋਲੇ ਗਏ, ਉਹ ਅੱਜ ਤੱਕ ਵੀ ਆਪਾਂ ਕੋਲੋਂ ਸਮੇਟ ਨਹੀਂ ਹੋਏ। ਰੁਜ਼ਗਾਰ ਘਟਦਾ ਜਾ ਰਿਹਾ, ਬੇਰੁਜ਼ਗਾਰੀ ਪੈਦਾ ਹੋ ਰਹੀ ਆ। ਬੇਰੁਜ਼ਗਾਰੀ।
ਕੁਲਦੀਪ ਸ਼ਰਮਾ ਜੀ ਭਾਰਤ ਨਰਸਿੰਗ ਹੋਮ ਤੋਂ ਪਹੁੰਚੇ ਆ, ਉਹਨਾਂ ਦਾ ਧੰਨਵਾਦ। ਰਵਿੰਦਰ ਟੀਟੂ ਜੀ ਤੇ ਪ੍ਰਵੀਨ ਵਰਮਾ ਜੀ ਪਹੁੰਚੇ, ਉਹਨਾਂ ਦਾ ਸਵਾਗਤ। ਸੋ ਹੁਣ ਆਪਾਂ ਧਰਨੇ ਨੂੰ ਥੋੜਾ ਜਿਹਾ ਮੌਸਮ ਦੀ ਖਰਾਬੀ ਆ, ਪ੍ਰਮਾਤਮਾ ਨੇ ਵੀ ਇਸ ਜਿਹੜਾ ਆਪਣਾ ਪ੍ਰਮਾਣਿਤ ਕੀਤਾ ਇਹ ਤੇ ਸਰਕਾਰ ਨੇ ਤਾਂ ਕਰਨਾ ਹੀ ਕਰਨਾ। ਸੋ ਹੁਣ ਚਰਨ ਸਿੰਘ ਜੀ ਰਾਜੋਵਾਲ ਚੇਅਰਮੈਨ ਸਾਹਿਬ ਬੋਲਣਗੇ।
ਬਹੁਤ ਹੀ ਸਤਿਕਾਰਯੋਗ ਨਕੋਦਰ ਹਲਕੇ ਦੇ ਇਸ ਧਰਨੇ ਦੇ ਵਿੱਚ ਆਏ ਕਾਂਗਰਸ ਵਰਕਰ ਸਾਹਿਬਾਨ, ਪਿੰਡਾਂ ਦੇ ਸਰਪੰਚ, ਪੰਚ, ਲੰਬੜਦਾਰ ਸਾਹਿਬਾਨ, ਨਗਰ ਕੌਂਸਲ ਦੇ ਕੌਂਸਲਰ ਸਾਹਿਬਾਨ, ਪ੍ਰਧਾਨ ਸਾਹਿਬਾਨ।
ਪਰ ਆਪਾਂ ਜਦੋਂ ਲੁੱਟ ਖੋਹਾਂ ਦੀ ਗੱਲ ਕਰਦੇ ਹੋ ਤੇ ਮੇਰਾ ਖਿਆਲ ਆ ਕਿ ਮੈਂ ਰੋਜ਼ ਹੀ ਸੁਣਦਾ ਹੁੰਦਾ, ਕੋਈ ਨਾ ਕੋਈ ਫੋਨ ਆ ਜਾਂਦਾ ਕਿ ਸਾਡਾ ਮੋਟਰਸਾਈਕਲ ਚੋਰੀ ਹੋ ਗਿਆ, ਸਾਡੀ ਆਹ ਗੱਡੀ ਚੋਰੀ ਹੋ ਗਈ, ਜਾਂ ਘਰਾਂ 'ਚ ਚੋਰੀਆਂ ਹੋ ਰਹੀਆਂ, ਕਿ ਕੀ ਉਹਦੀ ਐਫ ਆਈ ਆਰ ਹੁੰਦੀ ਆ? ਐਫ ਆਈ ਆਰ ਕਿਉਂ ਨਹੀਂ ਹੁੰਦੀ? ਤਾਂ ਕਿ ਰਿਕਾਰਡ 'ਚ ਨਾ ਚੜੇ ਕਿ ਨਕੋਦਰ ਦੇ ਵਿੱਚ ਜਾਂ ਕਿਸੇ ਵੀ ਬਲਾਕ ਦੇ ਵਿੱਚ ਕਿੰਨੀਆਂ ਲੁੱਟ ਖੋਹਾਂ, ਕਿੰਨੀਆਂ ਚੋਰੀਆਂ ਹੋਈਆਂ।
ਬਲਾਕ ਸੰਮਤੀ ਮੈਂਬਰ ਆ, ਕੋਈ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ, ਕੋਈ ਮਤਲਬ ਸ਼ਹਿਰੀ ਪ੍ਰਧਾਨ, ਕੋਈ ਪਿੰਡ ਦਾ। ਵੀਰੋ, ਇਹ ਤਾਂ ਕਹਿੰਦੇ ਸੀ ਕਿ ਅਸੀਂ ਜਦੋਂ ਸਰਕਾਰ ਆ ਗਈ ਬਹੁਤ ਵਧੀਆ ਕੰਮ ਕਰਾਂਗੇ। ਆ ਸਾਡੇ ਨੂਰਮਹਿਲ ਬਲਾਕ ਦਾ ਹਾਲ ਕੀ ਆ? ਉੱਥੇ ਸਾਨੂੰ ਕੋਈ ਮੁਲਾਜ਼ਮ ਤਾਂ ਲੱਭਦਾ ਨਹੀਂ। ਤਾਂ ਮੇਰੇ ਖਿਆਲ ਆ ਜਿਹੜੇ ਬੀਬੀ ਜੀ ਨੇ ਪਹਿਰੇਦਾਰ ਲਾਏ ਆ, ਉਹ ਪੰਜ ਪੰਜ ਬੈਠੇ ਆ ਉੱਥੇ, ਮੰਗਾ ਕੇ ਚਾਹਾਂ ਪੀ ਜਾਂਦੇ, ਏਸੀ ਦਾ ਨਿੱਘ ਮਾਣੀ ਜਾਂਦੇ ਆ। ਪਰ ਮੇਰੇ ਖਿਆਲ ਆ ਆ ਪੰਚ ਵੀ ਸਾਡੇ ਆਏ ਆ, ਸਰਪੰਚ ਵੀ ਆਏ ਆ, ਇੱਕ ਵੀ ਗੱਲ ਸੁਣਨ ਨੂੰ ਕੋਈ ਵੀ ਤਿਆਰ ਨਹੀਂ ਤੇ ਨਾ ਕਿਸੇ ਦਾ ਫੈਸਲਾ ਕਰਕੇ ਖੁਸ਼ ਆ ਤਾਂ ਨਾ ਕਹਿੰਦੇ ਹੋਵੇ।
ਦੀਆਂ ਨਸ਼ਿਆਂ ਦੀਆਂ, ਲੁੱਟਾਂ ਖੋਹਾਂ ਦੀਆਂ। ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ ਵੀ ਸਾਡੇ ਸ਼ਹਿਰ ਦੇ ਔਰ ਪਿੰਡਾਂ ਦੇ ਕੀ ਹਾਲਾਤ ਆ। ਜੇ ਕਿਸੇ ਦਾ ਕੋਈ ਮੋਟਰਸਾਈਕਲ ਚੋਰੀ ਹੋ ਜਾਂਦਾ, ਜੇ ਕਿਸੇ ਦਾ ਕੋਈ ਚੇਨ ਸਨੈਚਿੰਗ ਹੋ ਜਾਂਦੀ ਆ, ਤੇ ਉਹ ਬੰਦਾ ਆਪਣੀ ਦਰਖਾਸਤ ਲੈ ਕੇ ਜਦੋਂ ਥਾਣੇ ਜਾਂਦਾ ਨਾ, ਉਹਨੂੰ ਵੀ ਥਾਣੇ ਵਾਲੇ ਸ਼ੱਕ ਦੀ ਨਿਗਾਹ ਦੇਖਦੇ ਆ। ਹਾਲਾਤ ਬਣ ਚੁੱਕੇ ਸਾਡੇ ਪ੍ਰਸ਼ਾਸਨ ਦੇ ਬਈ ਇਹ ਸਾਡੇ ਕੋਲ ਆਗ ਹੋ ਗਿਆ ਵਾ, ਇਹ ਹਾਲਾਤ ਬਣ ਚੁੱਕੇ। ਦੋਸਤੋ, ਮੈਂ ਆਪਣੇ ਤੁਹਾਡਾ ਹੱਡਬੀਤੀ ਦੱਸਦਾ, ਮੈਨੂੰ ਅੱਜ ਤੋਂ ਚਾਰ ਮਹੀਨੇ ਪੰਜ ਮਹੀਨੇ ਪਹਿਲਾਂ ਧਮਕੀਆਂ ਆਈਆਂ ਜਾਨੋਂ ਮਾਰਨ ਦੀਆਂ, ਔਰ ਮੈਂ ਮਾਨਯੋਗ ਐਸਐਚਓ ਸਾਹਿਬ ਨੂੰ ਮੌਕੇ ਤੇ ਫੋਨ ਕੀਤਾ ਵੀ ਐਸਐਚਓ ਸਾਹਿਬ, ਮੈਨੂੰ ਧਮਕੀਆਂ ਆ ਰਹੀਆਂ, ਕੁਝ ਕਰੋ, ਮੈਨੂੰ ਜਾਨੋਂ ਮਾਰਨ ਧਮਕੀਆਂ ਆ ਰਹੀਆਂ। ਲੇਕਿਨ ਸਾਡੇ ਸ਼ਹਿਰ ਦੇ ਥਾਣਾ ਸਦਰ ਦੇ ਐਸਐਚਓ ਸਾਹਿਬ ਨੇ, ਸ਼ਹਿਰੀ ਐਸਐਚਓ ਸਾਹਿਬ ਨੇ ਕੋਈ ਕਾਰਵਾਈ ਇਸ ਸੰਬੰਧੀ ਨਹੀਂ ਕੀਤੀ। ਇਹ ਹਾਲਾਤ ਆ ਸ਼ਹਿਰ ਦੀ ਪੁਲਿਸ ਦੇ। ਅਸੀਂ ਕਿਹ ਕੋ ਜਾਵਾਂਗੇ? ਇੱਕ ਜ਼ਿੰਮੇਵਾਰ ਵਿਅਕਤੀ, ਮੇਰੀ ਧਰਮ ਪਤਨੀ ਮਿਊਨਿਸਪਲ ਕਾਉਂਸਲਰ ਵੀ ਆ, ਇੱਕ ਜ਼ਿੰਮੇਵਾਰ ਵਿਅਕਤੀ ਦੀ ਇਹ ਸੁਣਵਾਈ ਨਹੀਂ ਕਰਦੇ ਤੇ ਆਪਾਂ ਆਮ ਜਨਤਾ ਦੀ ਸੁਣਵਾਈ ਕੀ ਇਹਨਾਂ ਕੋਲ ਉਮੀਦ ਕਰਾਂਗੇ? ਇਹ ਹਾਲਾਤ ਸਾਡੇ ਨਕੋਦਰ ਦੇ ਪੁਲਿਸ ਦੇ ਬਣ ਚੁੱਕੇ, ਸ਼ਹਿਰ ਦੇ ਹਾਲਾਤ ਆ।
ਇੱਧਰ ਦੇਖਿਓ ਜੀ।
ਜੈਨ ਸਾਹਿਬ ਥੋੜਾ ਜਿਹਾ, ਜੈਨ ਸਾਹਿਬ ਥੋੜਾ, ਯੈਸ।
ਮੂੰਹ ਘੁਮਾ ਲਓ ਸਾਰੇ ਜਣੇ। ਡਾਕਟਰ ਸਾਹਿਬ, ਇੱਕ ਫੋਟੋ ਕਰਾ ਲਓ ਬਸ।
ਥੋੜਾ, ਯੈਸ।
ਛੁੱਟੀ ਆਏ।
ਠੀਕ ਹੈ। ਖਬਰਨਾਮਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੋਬਿੰਦ ਰਾਏ। ਨਕੋਦਰ ਸ਼ਹਿਰ ਵਿੱਚ ਖੜੇ ਹਾਂ, ਜਿੱਥੇ ਅੱਜ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੇ ਹਾਈ ਫਾਈ ਲੀਡਰਾਂ ਵੱਲੋਂ ਇੱਕ ਐਸਡੀਐਮ ਕੋਰਟ ਦੇ ਵਿੱਚ ਬਹੁਤ ਵੱਡਾ ਧਰਨਾ ਦਿੱਤਾ ਗਿਆ। ਸੋ ਸਾਡੇ ਨਾਲ ਹਲਕਾ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਦਈਆ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇਹ ਅੱਜ ਦਾ ਕੀ ਮੁੱਦਾ ਤੁਹਾਡਾ?
ਦੇਖੋ, ਜੋ ਸਾਡੇ ਮਾਣਯੋਗ ਪ੍ਰਧਾਨ ਰਾਜਾ ਵੜਿੰਗ ਜੀ ਦਾ ਜੋ ਹੁਕਮ ਸੀਗੇ, ਉਹਦੇ ਮੁਤਾਬਕ ਅਸੀਂ ਅੱਜ ਇੱਥੇ ਹਰ ਹਰ ਡੀਐਸਪੀ ਦੇ ਦਫ਼ਤਰ ਦੇ ਬਾਹਰ ਵਿਗੜਦੀ ਹੋਈ ਕਾਨੂੰਨ ਵਿਵਸਥਾ ਨੂੰ ਪੰਜਾਬ ਦੇ ਦੇਖਦੇ ਹੋਏ ਧਰਨੇ ਦਿੱਤੇ। ਅੱਜ ਸਾਡੇ ਸਾਰੇ ਨਕੋਦਰ ਹਲਕੇ ਦੇ ਪੰਚ ਸਰਪੰਚ, ਨਗਰ ਦੇ ਕੌਂਸਲਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਬਲਾਕਾਂ ਦੇ ਪ੍ਰਧਾਨ ਸਾਹਿਬਾਨ, ਉਹ ਸਾਰੇ ਇੱਕ ਜਗ੍ਹਾ ਤੇ ਇਕੱਤਰਿਤ ਹੋਏ ਔਰ ਇੱਕ ਬਹੁਤ ਵੱਡਾ ਧਰਨਾ ਇੱਥੇ ਦਿੱਤਾ ਗਿਆ। ਮੌਸਮ ਦੀ ਪਰਵਾਹ ਨਾ ਕਰਦੇ ਹੋਏ ਵਰਕਰ ਬਹੁਤ ਦੇਰ ਉੱਥੇ ਬੈਠੇ ਰਹੇ ਔਰ ਉਸ ਉਪਰੰਤ ਅੱਜ ਜੋ ਮੋਦੀ ਜੀ ਦੇ ਸ਼ਹਿ ਦੇ ਉੱਤੇ ਜਿਹੜਾ ਇਹ ਕਰ ਰਹੇ ਹੈ, ਬਿੱਟੂ ਜੀ ਬਿਆਨਬਾਜ਼ੀ ਕਰ ਰਹੇ ਹੈ, ਉਹਦੇ ਖਿਲਾਫ ਮੋਦੀ ਜੀ ਦਾ ਪੁਤਲਾ ਵੀ ਫੂਕਿਆ ਗਿਆ ਔਰ ਇਹ ਗੱਲ ਵੀ ਜਿਹੜੀ ਹੈ ਕੀਤੀ ਗਈ ਕਿ ਜਿਹੜੇ ਬੰਦਿਆਂ ਨੇ ਦੇਸ਼ ਦੇ ਖਿਲਾਫ ਇਹ ਸਾਜ਼ਿਸ਼ ਰਚੀ ਹੈ, ਦੇਸ਼ ਦੇ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦਾ ਜਿਹੜਾ ਹੈਗਾ, ਜੋ ਬਣਦੀ ਪੁਲਿਸ ਕਾਰਵਾਈ ਉਹ ਕੀਤੀ ਜਾਵੇ। ਸੋ ਅਸੀਂ ਅੱਜ ਆਪਣੀਆਂ ਮੰਗਾਂ ਡੀਐਸਪੀ ਸਾਹਿਬ ਨੂੰ ਦਿੱਤੀਆਂ। ਉਹਨਾਂ ਨੂੰ ਇਹ ਵੀ ਦੱਸਿਆ ਕਿ ਕਿਹੜੇ ਪਿੰਡਾਂ ਦੇ ਵਿੱਚ ਕਿਹੜੇ ਬੰਦੇ ਨਸ਼ਾ ਵੇਚ ਰਹੇ ਆ ਔਰ ਕਿੱਦਾਂ ਜਿਹੜੇ ਝਾੜੂ ਦੇ ਲੀਡਰ ਹੈ ਉਹ ਲੋਕਾਂ ਤੋਂ ਪੈਸੇ ਲੈ ਲੈ ਕੇ ਪੁਲਿਸ ਦਾ ਨਾਮ ਬਦਨਾਮ ਕਰ ਰਹੇ ਹੈ ਔਰ ਤਹਿਸੀਲਾਂ ਵਿੱਚ ਉਹ ਪੈਸੇ ਮੰਗ ਰਹੇ ਹੈ, ਉਹਦੇ ਬਾਰੇ ਵੀ ਅਸੀਂ ਗੱਲ ਕੀਤੀ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਤੋਂ ਕਿ ਉਹ ਸਾਨੂੰ ਇਹਦਾ ਰਿਜ਼ਲਟ ਦੇਣਗੇ ਔਰ ਆਉਣ ਸ- ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਤਸਕਰਾਂ ਔਰ ਇਹ ਕਰਪਸ਼ਨ ਫੈਲਾਉਣ ਵਾਲੇ ਲੀਡਰਾਂ ਦੇ ਵਿੱਚ ਜਿਹੜੀ ਇਹ ਨੱਥ ਪਾਉਣਗੇ, ਤਾਂ ਜੋ ਜਿਹੜੀ ਕਾਨੂੰਨ ਵਿਵਸਥਾ ਉਹ ਠੀਕ ਹੋ ਸਕੇ।
ਸੋ ਇਹ ਸਨ ਸਾਡੇ ਨਾਲ ਡਾਕਟਰ ਨਵਜੋਤ ਸਿੰਘ ਦਈਆ। ਮਨਜੀਤ ਮਾਨ ਦੇ ਨਾਲ ਗੋਬਿੰਦ ਰਾਏ, ਫਾਸਟਵੇ ਚੈਨਲ, ਜਲੰਧਰ ਖਬਰਨਾਮਾ, ਨਕੋਦਰ।